ਹਾਂ, 2.5 2.5 3-3 ਕਿਲੋ ਲੀਟਰ ਵਾਲੀਆਂ ਦੁੱਧ ਸੀਗੀਆਂ ਬਰਬਰੀ।
ਬਰਬਰੀ।
ਹਾਂ, ਵਧੀਆ 2.5 2.5 ਕਿਲੋ ਦੁੱਧ ਤਾਂ ਆਮ ਹੀ ਦੁੱਧ ਦਿੰਦੀਆਂ ਸੀ।
ਠੀਕ ਹੈ।
ਆਪਣੇ ਕੋਲ ਇੱਕ ਹੁਣ ਵੀ ਫਿਰਦੀ ਹੈ ਬਰਬਰੀ, ਉਹ ਥੱਲੇ 2.5 ਕਿਲੋ ਦੁੱਧ ਹੈਗਾ ਵਧੀਆ।
ਠੀਕ ਹੈ।
ਮਹੀਨੇ ਦੁੱਧ ਦਿੰਦੇ ਆ।
3 ਮਹੀਨੇ।
ਹਾਂਜੀ, 3 ਕੁ ਮਹੀਨੇ ਬੱਚੇ ਨੂੰ ਅਸੀਂ ਦੁੱਧ ਪਿਆਉਣਾ ਹੀ ਪਿਆਉਣਾ।
ਠੀਕ ਹੈ। ਨਾਲ ਵੀ ਵਧੀਆ ਇੰਨੇ ਨਾਲ ਉਹ ਸੰਭਲ ਜਾਂਦਾ ਹਨਾ ਬੱਚਾ।
ਹਾਂਜੀ, ਬੱਚਾ ਮੰਨ ਕੇ ਚਲੋ ਵੀ ਇਹ ਚਲਾ ਸਕਦਾ, ਜਿਵੇਂ ਖੇਤੀਬਾੜੀ ਵਾਲਾ ਪੈਸਾ ਬਚ ਜਾਂਦਾ ਇਹਦੇ ਨਾਲ, ਆਪਣੀ ਕਬੀਲਦਾਰੀ ਘਰ ਦੀ ਵਧੀਆ ਚੱਲੀ ਜਾਂਦੀ ਹੈ।
ਵੀ ਉਹ ਮੈਂ ਨਹੀਂ ਜਿਵੇਂ ਲੋਕ ਗੱਲਾਂ ਕਰਦੇ ਵੀ ਇਹ ਕਰੋੜ ਦੀ ਹੈ, ਇਹ ਫਲਾਨਾ ਹੈ ਧਮਕ
ਨਹੀਂ ਜੀ, ਆਪਾਂ ਤਾਂ ਮੈਂ ਤੁਹਾਨੂੰ ਦੱਸ ਦੇਣਾ 2019 ਵੇਖਣਾ ਉਹਦਾ 12,000 15,000 ਦਾ ਐਂਡ।
ਐਂਡ। ਹਾਂ ਹਾਂ,
ਸਾਲ ਭਰ ਬੱਕਰੀ ਖਲਿਆਰਦੇ ਆਪਾਂ ਕਿੱਲੇ, ਤੁਸੀਂ 50 ਰੁਪਏ ਰੋਜ਼ ਦਾ ਖਰਚਾ ਲਾ ਲਓ, ਕਿੰਨੇ ਪੈਸੇ ਬਣਦੇ ਉਹਦੇ।
ਸਹੀ ਹੈ। ਤੇ ਉਹਨੇ ਦਾ 25-30 ਹਜ਼ਾਰ ਵਾਲੀ ਦਾ ਵੀ ਚੰਗੀ ਬੱਕਰੀ ਹੋਵੇ।
ਅਤੇ ਬੱਚਾ ਤੁਸੀਂ ਵੇਖ ਲਓ ਵਧੀਆ ਹੋਵੇ, ਲੈ ਚੰਗੀ ਬੱਕਰੀ ਹੋਵੇ, ਆਪਾਂ ਬੱਕਰਾ ਛੱਡ ਦਿੰਦੇ ਹਾਂ।
ਹਾਂ,
ਕਿਸੇ ਤੋਂ ਅੱਜ ਤਾਈਂ ਕੋਈ ਵੀ ਬੰਦਾ ਕਹਿ ਦੇ ਇੱਥੋਂ ਫੀਸ ਲਈ ਹੈ।
ਠੀਕ ਹੈ।
ਬਹੁਤ ਦੂਰੋਂ ਦੂਰੋਂ ਬੰਦੇ ਬੱਕਰੀਆਂ ਕ੍ਰੋਸ ਕਰਾ ਕੇ ਲਗਾਏ, ਆਪਾਂ ਕਿਸੇ ਤੋਂ ਫੀਸ ਨਹੀਂ ਲਈ।
ਠੀਕ ਹੈ। ਹਾਂ
ਝੋਨਾ ਲੱਗ ਗਿਆ, ਉਹਦੇ 'ਚ ਵੀ ਆਪਾਂ ਰੇਹਾਂ ਸਪਰੇਆਂ ਕਰਨ ਜਾਂਦੇ ਹਾਂ ਅਤੇ ਘਰੇ ਬੱਕਰੀਆਂ ਭੁੱਖੀਆਂ ਮਰੀ ਜਾਂਦੀਆਂ, ਉਹ ਨਹੀਂ।
ਹਾਂ, ਠੀਕ ਹੈ।
ਉਹ ਸਹਾਇਕ ਧੰਦਾ ਬਹੁਤ ਵਧੀਆ, ਪਰ ਪਰਿਵਾਰ ਨਾਲ ਸਾਥ ਦਿੰਦਾ, ਸਾਥ ਹੋ।
ਸਾਥ ਹੋਵੇ।
ਮੰਡੀਆਂ ਦੇਖੋ, ਪੰਜ ਚਾਰ ਮੰਡੀਆਂ 'ਤੇ ਘੁੰਮੋ ਵੀ ਇਹ ਜਾਨਵਰ ਕਿੰਨੇ ਰੁਪਈਆਂ ਦਾ, ਕਿੰਨੇ ਦਾ, ਇਹੋ ਜਿਹਾ ਜਾਨਵਰ ਆਪਾਂ ਨੂੰ ਕਿੰਨੇ ਦਾ ਮਿਲੂਗਾ, ਹੈਂ ਵੀ ਇਹਦਾ ਰੇਟ।
ਹਾਂ, ਸਹੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਬਈ? ਤੇ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਪਹੁੰਚੇ ਪਿੰਡ ਭਗਵਾਨਗੜ੍ਹ ਦੇ ਵਿੱਚ। ਬਾਈ ਆਪਣੇ ਨਾਲ ਢਿੱਲੋਂ ਕੁਲਦੀਪ ਸਿੰਘ ਤੇ ਨਾਲ ਇਹਨਾਂ ਦਾ ਬੇਟਾ ਸੁਖਮਨ ਢਿੱਲੋਂ, ਤੇ ਇਹਨਾਂ ਦੇ ਆਪਾਂ ਘਰੇ ਆਏ ਆ ਅੱਜ। ਇਹਨਾਂ ਦੇ ਘਰੇ ਹੀ ਇੱਕ ਛੋਟਾ ਜਿਹਾ ਫਾਰਮ ਪਾਇਆ ਹੋਇਆ ਬੱਕਰੀਆਂ ਦਾ। ਬੱਕਰੀਆਂ ਬਾਰੇ ਜਾਣਕਾਰੀ ਲੈਂਦੇ ਹਾਂ ਇਹਨਾਂ ਤੋਂ ਕਾਫੀ। ਜਿਹੜੇ ਆਪਣੇ ਟੌਪਿਕ ਹੁਣ ਚੱਲੀ ਜਾਂਦਾ ਹੈ ਵੀ ਠੱਗਾਂ ਤੋਂ ਬਚਾਉਣਾ, ਉਸੇ ਬਾਬਤ ਹੀ ਆਪਾਂ ਗੱਲਬਾਤ ਕਰਾਂਗੇ। ਬਰੀਡਰ ਵੀ ਦਿਖਾਵਾਂਗੇ ਨਾ, ਜਾਨਵਰ ਵੀ ਥੋੜ੍ਹੇ ਬਹੁਤ ਝਾਤੀ ਮਰਵਾਵਾਂਗੇ ਤੁਹਾਨੂੰ, ਗੱਲਾਂ ਬਾਤਾਂ ਵੀ ਕਰਾਂਗੇ ਵੀ ਘੱਟ ਖਰਚੇ ਨਾਲ ਬੱਕਰੀ ਕਿਵੇਂ ਪਲਦੀ ਹੈ, ਕੀ ਕਿੱਡੀ ਕੁ ਇਹ ਗੱਲਬਾਤ ਹੈ, ਇਹ ਕਿੰਨਾ ਕੁ ਧੰਦਾ ਕਾਮਯਾਬ ਆ ਜਾਂ ਕਿੰਨਾ ਕੁ ਨਹੀਂ ਕਾਮਯਾਬ ਹੈਗਾ, ਜਾਂ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਸਾਰੀਆਂ ਗੱਲਾਂ ਬਾਤਾਂ ਕਰਾਂਗੇ ਬਾਈ ਨਾਲ। ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ, ਤੁਹਾਡਾ ਵੀ ਆਪਣੇ ਘਰੇ ਆਉਣ 'ਤੇ ਜੀ ਆਇਆਂ ਨੂੰ।
ਜੀ ਠੀਕ ਹੈ ਜੀ, ਧੰਨਵਾਦ ਜੀ।
ਆਪਣੇ ਚੈਨਲ 'ਤੇ ਟਿਵਾਣਾ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ
ਹੋਰ ਬਾਈ ਜਿੰਨੇ ਭਰਾ ਦੇਖਦੇ ਹੈਗੇ ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ।
ਅਤੇ ਹੋਰ
ਤੇ ਬਾਈ ਢਿੱਲੋਂ, ਪਹਿਲਾਂ ਤਾਂ ਇਹ ਦੱਸੋ ਵੀ ਆਪਾਂ ਕਿੱਤਾ ਕਿੰਨਾ ਕੁ ਚਿਰ ਦਾ ਪਾਏ ਆ ਕਿੱਤੇ 'ਚ ਇਹਦੇ 'ਚ?
ਹਾਂਜੀ, ਕਿੱਤੇ 'ਚ ਹੁਣ ਪਹਿਲਾਂ ਤਾਂ ਪਾਪਾ ਵੀ ਰੱਖਦਾ ਸੀ, ਪਹਿਲਾਂ ਤੋਂ 2003 ਤੋਂ ਸੀਗੀਆਂ ਆਪਣੇ ਕੋਲੇ ਬੱਕਰੀਆਂ, ਵਿੱਚ ਦੀ ਵਿੱਚ ਸੇਲ ਵੀ ਕਰਤੀਆਂ ਸੀਗੀਆਂ ਆਪਾਂ ਵੀ 2010 ਦੇ ਵਿੱਚ ਸੇਲ ਕਰਤੀਆਂ ਸੀ।
ਠੀਕ ਠੀਕ ਹੈ। ਹੂੰ,
ਉਦੋਂ ਬਾਅਦ ਫਿਰ ਆਪਾਂ 2019 ਦੇ ਵਿੱਚ ਫਿਰ ਬੱਕਰੀਆਂ ਨਵੀਆਂ ਮਾਰਚ ਉਹ ਲਿਆਂਦੀਆਂ ਸੀਗੀਆਂ, ਮੰਨ ਲਓ 4 ਕੁ 5 ਬੱਕਰੀਆਂ ਤੋਂ ਕੰਮ ਸਟਾਰਟ ਕਰ ਲਿਆ ਸੀ ਆਪਾਂ ਦੁਬਾਰੇ।
ਠੀਕ ਹੈ। ਠੀਕ ਹੈ।
ਹਾਂਜੀ,
ਤੇ ਹੁਣ ਆਪਣੇ ਕੋਲ ਲਗਭਗ ਕਿੰਨੇ ਕੁ ਜਾਨਵਰ ਹੈਗੇ ਆ?
ਹੁਣ ਨਿੱਕੇ ਮੋਟੇ ਬੱਚੇ ਵਿੱਚ ਵੀ 33 34 ਜਾਨਵਰ ਹੈਗੇ ਆ, ਬੱਚੇ ਛੋਟੇ ਬੱਚੇ ਲਾ ਲਓ।
ਹੈਗੇ ਆ। ਠੀਕ ਹੈ।
ਹਾਂ, ਵੱਡੀਆਂ ਬੱਕਰੀਆਂ 10 12 ਬੱਕਰੀਆਂ ਹੈਗੀਆਂ।
10-12 ਬੱਕਰੀਆਂ ਤੇ ਬਰੀਡਰ ਹੈ ਦੋ।
ਹਾਂ ਹਾਂਜੀ, 2 ਬਰੀਡਰ।
ਠੀਕ ਹੈ। ਤੇ ਢਿੱਲੋਂ ਬਾਈ ਇਹ ਦੱਸ ਵੀ ਮੈਨੂੰ ਕਾਮਯਾਬ ਕਿਹੜੀ ਨਸਲ ਕਾਮਯਾਬ ਆਪਣੇ ਇੱਥੇ, ਬਰਬਰੀ ਕਾਮਯਾਬ ਕਿ ਬੀਟਲ ਜਾਂ ਆਪਣੇ?
ਆਪਣੇ ਜ਼ਿਆਦਾ ਤਾਂ ਜਿਵੇਂ ਬੀਟਲ ਵਧੀਆ ਹੈਗੀ, ਪੰਜਾਬ ਦੀ ਬਰੀਡ ਹੈਗੀ, ਬਹੁਤ ਲੋਕ ਰੱਖਦੇ ਆ ਇਹਨੂੰ ਜ਼ਿਆਦਾ।
ਠੀਕ ਹੈ। ਹੂੰ,
ਦੁੱਧ ਪੱਖੋਂ ਵੀ ਚੰਗੀ ਹੈ, ਹਾਈਟ ਵੀ ਵਧੀਆ ਕਰ ਜਾਂਦੀ ਹੈ, ਵਜਨ ਵੀ ਵਧੀਆ ਕਰਦੀ ਹੈ।
ਠੀਕ
ਅਤੇ ਦੂਜੇ ਨੰਬਰ 'ਤੇ ਆਪਣੀ ਬਰਬਰੀ ਹੈ।
ਠੀਕ ਹੈ।
ਬਰਬਰੀ ਵੀ ਪੰਜਾਬ ਦੇ ਵਿੱਚ ਆਪਣੇ ਬਹੁਤ ਭਰਾ ਪਾਲਦੇ ਆ, ਵਧੀਆ। ਮੇਰੇ ਕੋਲ ਵੀ ਹੁੰਦੀਆਂ ਸੀ ਬਰਬਰੀਆਂ, ਵਧੀਆ ਇਹਨਾਂ ਦਾ ਧੰਦਾ ਵੀ ਵਧੀਆ ਬਰਬਰੀਆਂ ਦਾ, ਕੋਈ ਇਹੋ ਨਹੀਂ ਮਾੜਾ ਨਹੀਂ ਗਾ।
ਠੀਕ ਹੈ। ਠੀਕ ਹੈ।
ਬਹੁਤ ਵਧੀਆ ਨਸਲ ਹੈ ਇਹ ਵੀ ਬਰਬਰੀ ਵੀ ਆਪਣੇ ਪੰਜਾਬ ਦੀ।
ਠੀਕ ਹੈ। ਤੇ ਦੁੱਧ ਪੱਖੋਂ ਕਿਹੜੀ ਨਸਲ ਵਧੀਆ ਆਪਣੀ?
ਦੁੱਧ ਬਰਬਰੀਆਂ ਵੀ ਵਿੱਚ ਤਾਂ ਬਹੁਤ ਵਧੀਆ ਦੁੱਧ ਦਿੰਦੀਆਂ, ਮੇਰੇ ਕੋਲੇ ਹੁੰਦੀਆਂ ਸੀ।
ਵਧੀਆ ਦਿੰਦੇ ਆ
ਹਾਂ, 2.5-2.5 3-3 ਕਿਲੋ ਲੀਟਰ ਵਾਲੀਆਂ ਦੁੱਧ ਸੀਗੀਆਂ ਬਰਬਰੀ।
ਬਰਬਰੀ।
ਹਾਂ, ਵਧੀਆ 2.5-2.5 ਕਿਲੋ ਦੁੱਧ ਤਾਂ ਆਮ ਹੀ ਦੁੱਧ ਦਿੰਦੀਆਂ ਸੀ।
ਠੀਕ ਹੈ।
ਆਪਣੇ ਕੋਲ ਇੱਕ ਹੁਣ ਵੀ ਫਿਰਦੀ ਹੈ ਬਰਬਰੀ, ਉਹ ਥੱਲੇ 2.5 ਕਿਲੋ ਦੁੱਧ ਹੈਗਾ ਵਧੀਆ।
ਠੀਕ ਹੈ।
ਹਾਂਜੀ। ਅਤੇ ਆਪਣੇ ਵੱਡੀਆਂ ਬੱਕਰੀਆਂ ਵੀ ਵਧੀਆ।
ਠੀਕ ਹੈ।
ਬੀਟਲ ਤਾਂ ਤੁਹਾਨੂੰ ਪਤਾ ਹੀ ਹੈ ਸਾਰੇ ਭਰਾ, ਹੁਣ ਚਵਾਈਆਂ ਵੀ ਹੋਣ ਲੱਗ ਗਈਆਂ। ਬੀਟਲ ਦਾ ਤਾਂ ਦੁੱਧ ਆਮ ਹੀ ਲੋਕ ਪਤਾ ਹੀ ਲੱਗਣ ਲੱਗ ਗਿਆ ਵੀ ਕਿੰਨਾ ਕੁ ਦਿੰਦੀ ਹੈ।
ਹਾਂ, ਤਾਂ ਬੀਟਲ ਦਾ ਪਤਾ ਲੱਗਦਾ।
ਹਾਂਜੀ।
ਤੇ ਜੇ ਹੁਣ ਆਪਾਂ ਨਾ ਦੇਖਭਾਲ ਜਾਂ ਖੁਰਾਕ ਦੀ ਗੱਲ ਕਰੀਏ, ਤੁਸੀਂ ਇਹਨਾਂ ਨੂੰ ਕੀ ਪਾਉਂਦੇ ਹੋ ਤਾਂ, ਜਾਂ ਜੇ ਕਿਸੇ ਨੇ ਸਸਤੇ ਤਰੀਕੇ ਨਾਲ ਪਾਉਣੇ ਤਾਂ ਕੀ ਪਾਉਣਾ ਚਾਹੀਦਾ ਇਹਨੂੰ?
ਸਸਤੇ ਤਰੀਕੇ ਨਾਲ ਤਾਂ ਬਾਈ ਜਿਵੇਂ ਹੁਣ ਜੇ ਤਾਂ ਸਭ ਤੋਂ ਵਧੀਆ ਬਾਹਰ ਦੀ ਚਰਾਈ ਹੈਗੀ ਜਿਹਦੇ ਕੋਲੇ, ਤਾਂ ਉਹ ਬਹੁਤ ਵਧੀਆ ਹੈਗਾ, ਸਭ ਤੋਂ ਵਧੀਆ ਹੈਗਾ।
ਹਾਂ, ਸਭ ਤੋਂ ਵਧੀਆ।
ਜੇ ਬੰਦਾ ਬਾਹਰ ਵੀ ਲੈ ਜਾਂਦਾ 2 ਘੰਟੇ ਸੁਬਾਹ ਲੈ ਜੇ, 2 ਸ਼ਾਮ ਨੂੰ ਲੈ ਜੇ, ਤਾਂ ਸਭ ਤੋਂ ਵਧੀਆ ਜਿਹੜੀ ਬਾਹਰ ਦੀ ਚਰਾਈ ਆ ਉਹ ਬਹੁਤ ਸਸਤੀ ਪੈਂਦੀ ਆਪਾਂ ਨੂੰ।
ਠੀਕ ਹੈ। ਠੀਕ ਹੈ। ਹੂੰ।
ਜੇ ਹੁਣ ਘਰੇ ਲਿਆਉਣੇ ਆ ਤਾਂ ਆਪਾਂ ਘਰੇ ਘੱਟੋ ਘੱਟ ਇੱਕ ਬੱਕਰੀ 50 ਰੁਪਈਏ ਡੇਲੀ ਦਾ ਖਰਚਾ ਪਾਉਂਦੀ ਹੈ।
ਠੀਕ ਹੈ।
ਹਾਂਜੀ। ਜਿਵੇਂ ਸੁੱਕਾ ਨੀਰਾ ਪਾਉਂਦੇ ਆਪਾਂ ਗੁਆਰੇ ਦਾ, ਜਿਵੇਂ ਤੂੜੀ 'ਚ ਆਪਾਂ ਸੰਨੀ ਵੀ ਕਰ ਦਿੰਦੇ ਹਾਂ ਬੱਕਰੀਆਂ ਨੂੰ, ਫੀਡ ਨੂੰ ਮਿਕਸ ਕਰ ਦਿੰਦੇ ਹਾਂ, ਉਹ ਵਧੀਆ ਖਾਈ ਜਾਂਦੇ ਆ।
ਕਿ ਘਰੇ। ਹਾਂ ਹਾਂ। ਹੂੰ। ਠੀਕ ਹੈ। ਉਹ ਵੀ ਗੱਲ ਹੈ।
2 ਟਾਈਮ ਆਪਾਂ ਸੰਨੀ ਪਾ ਦਿੰਦੇ ਹਾਂ, ਇੱਕ ਟਾਈਮ ਆਪਾਂ ਗੁਆਰੇ ਦਾ ਨੀਰਾ ਦੇ ਦਿੰਦੇ ਹਾਂ ਇਹਨਾਂ ਨੂੰ।
ਠੀਕ ਹੈ। ਠੀਕ ਹੈ।
ਹਰੇ ਦੇ ਨਾਲ ਹਰਾ ਰਲਾ ਕੇ ਵਿੱਚ ਸੰਨੀ ਪਾ ਦਿੰਦੇ ਹਾਂ ਉਹਦੇ ਵਿੱਚ ਤੂੜੀ ਦੀ, ਜਿਵੇਂ ਆਪਾਂ ਤੂੜਾ ਕਹਿ ਦਿੰਦੇ ਹਾਂ, ਕੋਈ ਤੂੜੀ ਕਹਿ, ਸਸਤਾ ਵਧੀਆ ਤਰੀਕਾ ਜੀ ਇਹ।
ਠੀਕ ਹੈ। ਇਹ ਸਸਤਾ ਤਰੀਕਾ ਹੈ। ਠੀਕ ਹੈ ਨਾ, ਰੱਜਾ ਦਾ ਪਸ਼ੂ ਨਾ ਖਰਾ।
ਹਾਂ, ਇਹ ਵਧੀਆ ਤੂੜੀ ਨਾਲ ਵਧੀਆ ਰੱਜ ਹੋ ਜਾਂਦਾ, ਬਾਕੀ ਗੁਆਰੇ ਦਾ ਨੀਰਾ ਸੁੱਕਾ ਪਾਣੀ ਪੂਣੀ ਚੰਗਾ ਪੀ ਲੈਂਦੇ ਆ ਵਧੀਆ।
ਹਾਂ ਹਾਂ, ਪਾਣੀ ਚੰਗਾ ਪੀ ਲੈਂਦਾ।
ਹਾਂਜੀ।
ਤੇ ਜੇ ਆਪਾਂ ਬੱਚਿਆਂ ਦੀ ਗੱਲ ਕਰੀਏ, ਬੱਚੇ ਦੁੱਧ ਕਿੰਨਾ ਚਿਰ ਪਿਆਉਣਾ ਚਾਹੀਦਾ ਬੱਚੇ ਨੂੰ?
ਬੱਚੇ ਨੂੰ ਬਾਈ ਅਸੀਂ 3 ਮਹੀਨੇ ਦੁੱਧ ਦਿੰਦੇ ਹਾਂ।
3 ਮਹੀਨੇ।
ਹਾਂਜੀ, 3 ਕੁ ਮਹੀਨੇ ਬੱਚੇ ਨੂੰ ਅਸੀਂ ਦੁੱਧ ਪਿਆਉਣਾ ਹੀ ਪਿਆਉਣਾ।
ਠੀਕ ਹੈ। ਨਾਲ ਵੀ ਵਧੀਆ ਇੰਨੇ ਨਾਲ ਉਹ ਸੰਭਲ ਜਾਂਦਾ ਹਨਾ ਬੱਚਾ।
ਹਾਂਜੀ, ਬੱਚਾ ਮੰਨ ਕੇ ਚਲੋ ਵੀ 1 ਮਹੀਨੇ ਦਾ ਜਾ ਕੇ ਕਿਤੇ ਪੱਠਿਆਂ ਨੂੰ ਮੂੰਹ ਮਾਰਨ ਲੱਗਦਾ ਹੈਗਾ, 1 ਮਹੀਨਾ ਤਾਂ ਜਮੇ ਦੁੱਧ 'ਤੇ ਰਹਿੰਦਾ ਹੈਗਾ।
ਠੀਕ ਹੈ।
ਉਹ ਤੋਂ ਬਾਅਦ ਕੋਈ ਫੀਡ ਪਾਉਣ ਲੱਗ ਜਾਂਦੇ ਨਾਲ ਥੋੜ੍ਹੀ ਬਾਹਲੀ ਇਹਨਾਂ ਨੂੰ, ਅਤੇ ਨਾਲ ਕੋਈ ਸੁੱਕਾ ਨੀਰਾ ਚਾਰਾ ਪਾਉਣ ਲੱਗ ਜਾਂਦੇ ਜੀ।
ਹੂੰ। ਠੀਕ ਹੈ। ਠੀਕ ਹੈ। ਤੇ ਇੱਕ ਬਾਈ ਢਿੱਲੋਂ, ਇੱਕ ਨਾ ਸਵਾਲ ਸਭ ਤੋਂ ਵੱਡਾ ਜਿਹੜਾ ਲੋਕ ਰੀਸੋ ਰੀਸ ਵਾਲੇ ਆ ਰਿਹਾ ਕੰਮ 'ਚ, ਮੈਨੂੰ ਇਹ ਦੱਸੋ ਵੀ ਇਕੱਲੇ ਬੰਦੇ ਵਾਲਾ ਇਹ ਕੰਮ ਹੈਗਾ ਜਾਂ ਪਰਿਵਾਰ ਦਾ ਸਾਥ ਹੋਣਾ ਚਾਹੀਦਾ ਜਾਂ ਰੀਸੋ ਰੀਸ ਕਿਵੇਂ ਇਹ ਹਿਸਾਬ ਕਿਤਾਬ ਹੈ?
ਹਾਂਜੀ। ਇਹ ਬਾਈ ਮੈਂ ਤੁਹਾਨੂੰ ਦੱਸਦਾ, ਇੱਕ ਇਹ ਸਹਾਇਕ ਧੰਦਾ ਆਪਣਾ ਜ਼ਿਮੀਂਦਾਰਾਂ ਦਾ।
ਠੀਕ। ਹਾਂ
ਜੇ ਨਾਲ ਪਰਿਵਾਰ ਬੱਕਰੀਆਂ ਨਾਲ ਕੋਈ 5-10 ਘਰੇ ਬੁੜੀਆਂ ਜਿਵੇਂ ਆਪਣੇ ਨਾਲ ਰਲ ਮਿਲ ਕੇ, ਜਿਵੇਂ ਆਪਾਂ ਪਸ਼ੂ ਸਾਂਭਦੇ ਸੀ ਪਹਿਲਾਂ ਘਰਾਂ 'ਚ, ਜਿਵੇਂ ਕੋਈ 10-10 5-5 ਪਹਿਲਾਂ ਮੱਝਾਂ ਆਪਾਂ ਸਾਂਭਦੇ ਸੀਗੇ, ਉਸ ਦੇ ਨਾਲ ਜੇ ਆਪਾਂ ਬੱਕਰੀਆਂ ਕੋਈ 10 ਬੱਕਰੀਆਂ ਘਰੇ ਆਪਾਂ ਆਪ ਵੀ ਚਲੋ ਖੇਤ ਤੋਂ ਕੰਮ ਕਰਕੇ ਆ ਕੇ ਪਾਉਣੇ ਆ ਨਾ ਨੀਰਾ ਚਾਰਾ, ਬੁੜੀਆਂ ਨਾਲ ਪਵਾਉਂਦੀਆਂ, ਤਾਂ ਬਹੁਤ ਵਧੀਆ ਧੰਦਾ ਹੈਗਾ, ਸਹਾਇਕ ਧੰਦਾ ਇੱਕ ਇਹ, ਕੋਈ ਕਰੋੜਾਂ ਦਾ ਨਹੀਂ ਆਪਾਂ ਕਹਿ ਦਈਏ, ਕੋਈ ਲੱਖਾਂ ਦਾ ਨਹੀਂ ਗਾ, ਵੀ ਇੱਕ ਨਾਲ ਆਪਣੇ ਖੇਤੀਬਾੜੀ ਦੇ ਨਾਲ ਸਹਾਇਕ ਧੰਦਾ ਹੈਗਾ ਵੀ ਆਪਦੀ ਆਈ ਚਲਾਈ ਵਧੀਆ ਜ਼ਿਮੀਂਦਾਰ ਆਪਦੇ ਭਰਾ ਚਲਾ ਸਕਦਾ।
ਹਾਂ ਹਾਂ। ਹੂੰ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਜਿਵੇਂ ਖੇਤੀਬਾੜੀ ਵਾਲਾ ਪੈਸਾ ਬਚ ਜਾਂਦਾ, ਇਹਦੇ ਨਾਲ ਆਪਣੀ ਕਬੀਲਦਾਰੀ ਘਰ ਦੀ ਵਧੀਆ ਚੱਲੀ ਜਾਂਦੀ ਹੈ।
ਵੀ ਉਹ ਮੈਂ ਨਹੀਂ ਜਿਵੇਂ ਲੋਕ ਗੱਲਾਂ ਕਰਦੇ ਵੀ ਇਹ ਕਰੋੜ ਦੀ ਹੈ, ਇਹ ਫਲਾਨਾ ਹੈ ਧਮਕ।
ਨਹੀਂ ਜੀ, ਆਪਾਂ ਤਾਂ ਮੈਂ ਤੁਹਾਨੂੰ ਦੱਸ ਦੇਣਾ 2019 ਤੋਂ ਲੈ ਕੇ ਅੱਜ 24 ਚੜ੍ਹ ਗਿਆ ਹੈਗਾ, ਕੋਈ ਆਪਾਂ ਤਾਂ ਦੇਖਿਆ ਨਹੀਂ ਇਹ 'ਚ ਵੀ ਕਰੋੜਾਂ ਰੁਪਈਆਂ ਵਾਲਾ, ਠੀਕ ਆ, ਕੋਈ ਲੱਖਾਂ ਵਾਲਾ, ਨਾ ਹੀ ਆਪਾਂ ਕੋਈ ਐਡਾ ਮਹਿੰਗਾ ਜਾਨਵਰ ਵੇਚਿਆ, ਨਾ ਹੀ ਖਰੀਦਿਆ ਕੋਈ।
ਹਾਂ। ਠੀਕ ਹੈ। ਨਹੀਂ ਖਰੀਦਿਆ। ਠੀਕ ਹੈ।
ਆਪਾਂ ਤਾਂ 20-22 ਹਜ਼ਾਰ ਤੋਂ ਵੱਧ ਕੋਈ ਬੱਕਰੀ ਨਹੀਂ ਖਰੀਦੀ, ਮੈਂ ਤੁਹਾਨੂੰ ਕਹਿ ਦਈਏ।
ਠੀਕ ਹੈ।
ਹਾਂ।
ਲੈ ਵੀ ਆਹ ਸੋਹਣੀ ਸਭ ਤੋਂ ਵਧੀਆ ਗੱਲ ਕਰੀ ਨਾ ਵੀ 20-22 ਹਜ਼ਾਰ ਤੋਂ ਲੈ ਕੇ ਬੱਕਰੀ ਬਾਈ ਨੇ ਕਹਿੰਦਾ ਅੱਜ ਤੱਕ ਨਹੀਂ ਖਰੀਦੀ। ਚੱਲ ਵੱਧ ਤੋਂ ਵੱਧ 30,000 ਲਾ ਲਓ ਕੋਈ ਐਂਡ ਹਨਾ, ਆਪਾਂ ਕੋਈ ਬੱਕਰੀ ਲਾ ਲਓ, ਪਰ ਲੱਖਾਂ ਜਿਹੜੇ ਬਾਈ ਇਹ ਰੀਸੋ ਰੀਸ ਕਹਿੰਦੇ ਬਾਹਲੇ ਕੱਦ ਵਾਲੀ ਜਾਂ ਲੱਖ ਵਾਲੀ ਬੱਕਰੀ, ਉਹਨਾਂ ਨੂੰ ਬਾਰੇ ਕੀ ਕਹਿਣਾ ਚਾਹਣਾ ਹੈ ਵੀ?
ਹਾਂਜੀ। ਨਹੀਂ ਬਾਈ ਜੀ, ਆਪਾਂ ਜੇ ਬੱਕਰੀ ਹੁਣ 40 ਇੰਚ ਦੀ ਬੱਕਰੀ ਹੈਗੀ, ਮੇਰੇ ਕੋਲੇ ਬਹੁਤ ਸਾਰੇ ਭਰਾ ਆਉਂਦੇ, ਬਾਈ ਹਾਈਟ ਚੰਗੀ ਹੋਣੀ ਚਾਹੀਦੀ ਹੈ।
ਹਾਂ ਹਾਂ,
ਉਹ ਹਾਈਟ ਵਾਲੀ ਥੱਲੇ ਜੇ ਬੱਚੇ ਨਾ ਰਜਾਈ, ਉਹਨੇ ਦੁੱਧ ਹੀ ਨਾ ਦਿੱਤਾ ਥੱਲੇ ਹੈਂ।
ਸਹੀ ਹੈ। ਹਾਂ,
ਬੱਕਰੀ ਲਾਓ 35 36 ਇੰਚ, 38 ਇੰਚ, 37 ਇੰਚ ਦੀ ਕੱਦ ਦੀ ਹੋਵੇ, ਥਣ ਲੰਮੇ ਹੋਣ, ਬੱਚਾ ਰਜਾਉਂਦੀ ਹੋਵੇ।
ਠੀਕ ਹੈ। ਹਾਂ, ਸਹੀ ਹੈ।
ਇੱਕ ਬੱਚੇ ਜੇ ਬੱਕਰੀ ਨੇ ਦੋ ਬੱਚੇ ਦੇ ਦਿੱਤੇ, ਉਹਨੇ ਬੱਚਾ ਹੀ ਨਾ ਰਜਾਇਆ, ਫਿਰ ਫਾਇਦਾ ਵੀ ਕੀ ਹੈ ਉਹਦਾ? ਆਪਾਂ 40 ਇੰਚ ਵਾਲੀ ਤੋਂ ਵੀ ਕੀ ਕਰਾਉਣਾ?
ਹਾਂ, ਸਹੀ ਹੈ।
40 ਇੰਚ ਵਾਲੀ ਬੱਕਰੀ ਲਵਾਂਗੇ, ਅੱਜ ਦਾ ਰੇਟ ਤੁਹਾਨੂੰ ਪਤਾ ਕੀ ਹੈਗਾ?
ਹੂੰ।
ਜੋ ਮੰਨ ਲਓ ਲੱਖ ਰੁਪਏ ਦੀ ਬੱਕਰੀ ਲੈ ਲਈ, ਬੱਚਾ ਵਿਕਣਾ ਉਹਦਾ 12,000 15,000 ਦਾ ਐਂਡ।
ਐਂਡ ਹਾਂ ਹਾਂ,
ਸਾਲ ਭਰ ਬੱਕਰੀ ਖਲਿਆਰਦੇ ਆਪਾਂ ਕਿੱਲੇ, ਤੁਸੀਂ 50 ਰੁਪਏ ਰੋਜ਼ ਦਾ ਖਰਚਾ ਲਾ ਲਓ, ਕਿੰਨੇ ਪੈਸੇ ਬਣਦੇ ਉਹਦੇ?
ਸਹੀ ਹੈ। ਤੇ ਉਹਨੇ ਦਾ 25-30 ਹਜ਼ਾਰ ਵਾਲੇ ਦਾ ਵੀ,
ਅਤੇ ਬੱਚਾ ਤੁਸੀਂ ਵੇਖ ਲਓ ਵੀ ਕਿੰਨੇ ਪੈਸਿਆਂ ਦੇ ਵਿਕਣਾ ਹੈਗਾ,
25-30 ਹਜ਼ਾਰ ਵਾਲੇ ਦਾ ਵੀ ਵਿਕ ਜਾਣਾ ਉਹਨੇ ਦਾ ਨੇੜੇ ਤੇੜੇ।
ਉਹਨੇ ਦਾ ਵਿਕ ਜਾਂਦਾ। ਸਹੀ ਸਹੀ ਗੱਲ ਹੈ, ਵਿਕਦਾ ਜੀ 10-12 ਹਜ਼ਾਰ ਦਾ ਬੱਚਾ ਵਿਕ ਜਾਂਦਾ ਆਪਣਾ, 2.5-3 ਮਹੀਨਿਆਂ ਦਾ ਬੱਚਾ ਵਿਕਦਾ ਹੈਗਾ।
ਹਾਂ ਹਾਂ, ਬਿਲਕੁਲ ਸਹੀ ਹੈ। ਤੇ ਜੇ ਆਪਾਂ ਹੁਣ ਬਰੀਡਰ ਦੀ ਗੱਲ ਕਰ ਲਈਏ, ਤੁਹਾਡੇ ਕੋਲ ਵੀ ਬਰੀਡਰ ਹੈਗੇ ਦੋ, ਆਪਾਂ ਸ਼ਾਰਟ ਵੀ ਵਿੱਚ ਲਾਵਾਂ ਵੀ ਉਹਨਾਂ ਦੀ ਫੀਸ ਦਾ ਬਹੁਤ ਰੌਲਾ ਪਈ ਜਾਂਦਾ ਹੁਣ, ਜਿਵੇਂ ਮੈਂ ਵੀਡੀਓ ਪਾਉਣਾ ਵੀ ਲੋਕ ਕੋਈ 15 ਮੰਗਦਾ, ਕੋਈ 10 ਮੰਗਦਾ, ਕੋਈ 20 ਮੰਗਦਾ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਹਾਂਜੀ ਹਾਂਜੀ। ਮੇਰੇ ਵਿਚਾਰ ਤਾਂ ਬਈ ਮੈਂ ਤੁਹਾਨੂੰ ਦੱਸ ਦਿੰਦਾ, ਆਪਣੇ ਕੋਲੇ ਪਹਿਲਾਂ ਵੀ ਦੋ ਵੀਡੀਓ ਬਣਾਈਆਂ ਸੀ, ਇੱਕ ਰਾਜਵੀਰ ਨੇ ਬਣਾਈ ਸੀ ਆਪਣੇ ਬਾਈ ਨੇ, ਇੱਕ ਤੁਸੀਂ ਬਣਾ ਕੇ ਲਗਾਈ ਸੀ ਨਾ।
ਹੂੰ। ਹਾਂ, ਇੱਕ ਮੈਂ ਬਣਾ ਕੇ ਗਿਆ।
ਆਪਾਂ ਉਦੋਂ ਵੀ ਤੁਹਾਨੂੰ ਦੱਸਿਆ ਸੀ ਆਪਣੇ ਕੋਲੇ ਬਰੀਡਰ ਹੈ ਵਧੀਆ ਦੋਨੇ ਹੀ, ਇੱਕ ਤਾਂ ਪੰਮੇ ਵਾਲਾ ਬਾਈ ਵਾਲਾ ਸੈਦੋ ਕਾਲੇ ਦਾ, ਇੱਕ ਆਪਣੇ ਡਾਕਟਰ ਮੁਸਤਾਕ ਵਾਲੇ ਦਾ ਬੱਕਰਾ ਹੈ ਭੋਲੂ ਦਾ ਬੱਚਾ।
ਹਾਂ ਹਾਂ ਹਾਂ, ਦੋਨੇ ਬਲੱਡ ਲਾਈਨ ਚੰਗੀਆਂ ਦੇ ਆ।
ਹਾਂ, ਵਧੀਆ ਹੈਗੇ।
ਹਾਂ,
ਅਤੇ ਅੱਜ ਤਾਈਂ ਕਿਸੇ ਤੋਂ ਬਾਈ ਫੀਸ ਨਹੀਂ ਲਈ।
ਠੀਕ ਠੀਕ ਹੈ,
ਬੱਕਰੀ ਚੰਗੀ ਹੋਵੇ, ਠੀਕ ਆ, ਬਿਮਾਰ ਨਾ ਹੋਵੇ, ਵਧੀਆ ਰਹਿੰਦੀ ਸੂਏ, ਇੱਕ ਬੱਕਰੀ ਖਰਾਕ ਹੋਵੇ, ਆਪਾਂ ਬੱਕਰਾ ਨਹੀਂ ਛੱਡਦੇ, ਠੀਕ ਹੈ।
ਵਧੀਆ ਹੋਵੇ। ਠੀਕ ਹੈ,
ਬਾਕੀ ਅਗਲੇ ਦੀ ਇਮਾਨਦਾਰੀ ਹੈ, ਬੱਕਰੀ ਸਹੀ ਸਲਾਮਤ ਹੋਵੇ, ਚੰਗੀ ਹਾਈਟ ਕੱਦ ਦੀ ਵਧੀਆ ਹੋਵੇ, ਲੈ ਚੰਗੀ ਬੱਕਰੀ ਹੋਵੇ, ਆਪਾਂ ਬੱਕਰਾ ਛੱਡ ਦਿੰਦੇ ਹਾਂ।
ਵੀ ਚੰਗੀ ਬੱਕਰੀ ਹੋਵੇ। ਹਾਂ,
ਕਿਸੇ ਤੋਂ ਅੱਜ ਤਾਈਂ ਕੋਈ ਵੀ ਬੰਦਾ ਕਹਿ ਦੇਵੇ ਇੱਥੋਂ ਫੀਸ ਲਈ ਹੈ, ਬਹੁਤ ਦੂਰੋਂ ਦੂਰੋਂ ਬੰਦੇ ਬੱਕਰੀਆਂ ਕ੍ਰੋਸ ਕਰਾ ਕੇ ਲਗਾਏ, ਆਪਾਂ ਕਿਸੇ ਤੋਂ ਫੀਸ ਨਹੀਂ ਲਈ ਅਤੇ ਨਾ ਹੀ ਲੈਣੀ ਹੈ ਅਤੇ ਨਾ ਹੀ ਲਈ ਹੈ।
ਠੀਕ ਹੈ ਠੀਕ ਹੈ ਠੀਕ ਹੈ। ਤੇ ਜਿਹੜੇ ਵੀਰੇ 15 15 20 20 ਹਜ਼ਾਰ ਲੈਂਦੇ ਆ, ਉਹ ਕੀ ਜਾਇਜ਼ ਆ ਗੱਲ, ਉਹ ਕਿਵੇਂ ਆ ਉਹ?
ਵੀ ਅਸੀਂ ਉਹਦੇ ਬਾਰੇ ਨਹੀਂ ਕੁਛ ਕਹਿ ਸਕਦੇ ਵੀ ਉਹ ਅਗਲੇ ਦੀ ਮਜਬੂਰੀ ਲਾ ਲਓ ਜਾਂ ਕੋਈ ਅਗਲਾ ਮਿਹਨਤ ਜ਼ਿਆਦਾ ਕਰਦਾ ਜਾਂ ਕੀ ਹੈਗਾ, ਉਹਦੇ ਬਾਰੇ ਨਹੀਂ ਕੋਈ, ਉਹ ਅਗਲੇ ਦੀ ਸੋਚ ਹੈਗੀ ਹੈ ਨਾ।
ਠੀਕ ਹੈ।
ਹਾਂ, ਐਵੇਂ ਅਗਲੇ ਨੂੰ ਆਪਾਂ ਕਹੀਏ ਵੀ ਕਿਉਂ ਲੈਂਦਾ ਉਹ 20,000, ਉਹਦਾ ਮਾੜਾ ਕੰਮ ਹੈ, ਉਹ ਅੱਡੋ ਅੱਡ ਸੋਚ ਹੈ ਜੀ, ਉਹ ਉਹਦੀ ਸੋਚ ਹੈ ਜੀ।
ਹਾਂ, ਵੀ ਉਹਦੀ ਸੋਚ ਆ ਹਨਾ, ਵੀ ਉਹਦੇ ਜਾਨਵਰ ਉਹ ਕਿਵੇਂ ਪਾਲਦਾ, ਉਹਨੂੰ ਕਿਵੇਂ ਦੇਖਦਾ ਹਨਾ।
ਉਹਨੂੰ ਕਿਵੇਂ ਪਾਲਦਾ, ਕੀ ਉਹਦੀ ਦੇਖਭਾਲ ਹੈ, ਕੀ ਉਹਦੀ ਖੁਰਾਕ ਹੈਗੀ ਜਾਂ ਕਿਵੇਂ ਹੈਗਾ, ਉਹਦੇ ਬਾਰੇ ਆਪਾਂ ਨਹੀਂ ਕੁਛ ਵੀ ਕਹਿੰਦੇ, ਉਹ ਅਗਲੇ ਦੀ ਸੋਚ ਹੈ।
ਹੂੰ। ਵੀ ਤੁਸੀਂ ਜਮੇ ਲਈ ਅੱਜ ਤੱਕ ਕਦੇ ਨਹੀਂ ਲੈਣੀ ਹੈ?
ਵੀ ਆਪਾਂ ਅੱਜ ਤੱਕ ਕਿਸੇ ਤੋਂ ਵੀ ਫੀਸ ਨਹੀਂ ਲਈ, ਨਾ ਹੀ ਲੈਣੀ ਹੈ।
ਠੀਕ ਹੈ, ਪਰ ਵੀ ਇੱਕ ਉਹ ਆ ਵੀ ਹਨਾ, ਵੀ ਇਹ ਨਾ ਵੀ ਕੋਈ ਬਿਮਾਰ ਚੱਕੀ ਆ ਬੱਕਰੀ ਜਾਂ ਕੋਈ ਸੜੀ ਬੱਕਰੀ, ਦੇਸੀ ਬੱਕਰੀ ਚੱਕੀ ਆਵੇ।
ਹਾਂ, ਦੇਸੀ ਬੱਕਰੀ ਆਵੇ।
ਹਾਂ,
ਮੇਰੇ ਪਿੰਡ ਦੇ ਵਿੱਚ ਬਹੁਤ ਆਉਂਦੇ ਦੇਸੀ ਬੱਕਰੀਆਂ ਲੈ ਕੇ, ਮੈਂ ਬੱਕਰਾ ਨਹੀਂ ਛੱਡਦਾ, ਨਹੀਂ ਛੱਡੇ ਨਹੀਂ ਕਦੇ ਵੀ।
ਠੀਕ ਹੈ।
ਐਵੇਂ ਅਗਲਾ ਕਹਿੰਦਾ ਜੀ ਫਲਾਨੇ ਬੱਕਰੇ ਤੋਂ ਬੱਕਰੀ ਕ੍ਰੋਸ ਕਰਾਈ ਸੀ, ਆਹ ਬੱਚਾ ਉਹਦਾ।
ਹਾਂ, ਵੀ ਮੁੜ ਕੇ ਵਾਲਾ ਰਿਜ਼ਲਟ ਨਹੀਂ ਆ।
ਹਾਂ, ਰਿਜ਼ਲਟ ਅਗਲੇ ਦੀ ਬੱਕਰੀ ਦੇਸੀ ਬੱਕਰੀ, ਤੁਹਾਨੂੰ ਵੀ ਪਤਾ ਕਿਹੋ ਜਿਹਾ ਬੱਚਾ ਦੇਣਾ ਹੈ ਨਾ।
ਹਾਂ, ਤੇ ਫਿਰ ਕਹਿ ਜਾਂਦਾ ਅਗਲਾ ਬਰੀਡਰ।
ਕਿਉਂ ਮੇਰੇ ਕੋਲੇ ਵੀ ਦੇਸੀ ਬੱਕਰੀਆਂ ਸੀਗੀਆਂ, ਨਹੀਂ ਰਿਜ਼ਲਟ ਦਿੱਤਾ ਉਹਨਾਂ ਨੇ, ਕਿਉਂ ਆਪਦੇ 'ਤੇ ਲਿਜਾਣਾ ਜੀ ਦੇਸੀ ਬੱਕਰੀ ਨੇ।
ਹੂੰ, ਸਹੀ ਹੈ।
ਐਵੇਂ ਆਪਾਂ ਕਿਉਂ ਐਵੇਂ ਉਹ ਕਰੀ ਜਾਈਏ ਵੀ ਅਸੀਂ ਦੇਸੀ ਬੱਕਰੀ 'ਤੇ ਵੀ ਛੱਡਦੇ ਹਾਂ।
ਮੁੜ ਕੇ ਦੋਸ਼ ਵੀ ਅਗਲਾ ਬਰੀਡਰ ਨੂੰ ਦਿੰਦਾ ਵੀ ਉਹਦੇ ਬਰੀਡਰ ਦਾ ਰਿਜ਼ਲਟ ਨਹੀਂ ਵਧੀਆ।
ਹਾਂਜੀ ਹਾਂਜੀ।
ਠੀਕ ਹੈ। ਤੇ ਜੇ ਹੁਣ ਆਪਾਂ ਗੱਲ ਕਰੀਏ, ਆਪਾਂ ਵੇਚ ਖਰੀਦ ਕਰਦੇ ਹਾਂ ਕਿ ਨਹੀਂ?
ਨਹੀਂ ਜੀ, ਆਪਾਂ ਕੋਈ ਵਪਾਰ ਦਾ ਕੰਮ ਨਹੀਂ ਕਰਦੇ।
ਹੂੰ,
ਆਪਾਂ ਤਾਂ ਸਿਰਫ ਆਪਣੇ ਜਾਨਵਰ ਹੈ ਜਿਹੜੇ ਘਰੇ ਬੱਚੇ ਆ ਉਹ ਸੇਲ ਕਰ ਦਿੰਦੇ ਹਾਂ, ਜਾਂ ਕੋਈ ਵੱਡੀ ਬੱਕਰੀ ਕਦੇ ਕੋਈ ਸੇਲ ਕਰ ਦਿੰਦੇ ਹੈਗੇ।
ਠੀਕ ਹੈ।
ਨਹੀਂ ਆਪਾਂ ਕੋਈ ਬਾਹਰੋਂ ਲੈ ਕੇ ਬੱਚਾ ਨਹੀਂ ਅੱਜ ਤੱਕ ਵੇਚਿਆ, ਨਾ ਹੀ ਕਿਸੇ ਦਾ ਬੱਚਾ ਲੈ ਕੇ ਵੇਚਿਆ, ਨਾ ਹੀ ਕਿਸੇ ਦੀ ਬੱਕਰੀ ਵੇਚੀ ਹੈ।
ਤੇ ਜੇ ਆਪਦੇ ਘਰੇ ਵੱਧ ਹੈਗਾ ਤਾਂ ਕੋਈ ਵੇਚ ਦੇ?
ਵੱਧ ਹੈਗਾ ਤਾਂ ਵੇਚ ਦਿੰਦੇ, ਨਹੀਂ ਨਹੀਂ ਨਹੀਂ।
ਨਹੀਂ ਨਹੀਂ, ਠੀਕ ਹੈ। ਤੇ ਜੇ ਦੁੱਧ ਦੇ ਤਾਂ ਨਹੀਂ ਬੱਕਰੀਆਂ ਦਾ ਬੱਚਿਆਂ ਦੇ ਪੀਂਦੇ ਇਕੱਲੇ?
ਆਪਾਂ ਬੱਚਿਆਂ ਨੂੰ ਪਿਆ ਦਿੰਦੇ, ਜਿਹੜਾ ਬੱਚਿਆਂ ਦਾ ਬਚ ਜਾਂਦਾ ਆਪਾਂ ਬੱਕਰੀਆਂ ਚੋਣੇ ਵੀ।
ਚੋਦੇ ਹੋ, ਠੀਕ ਹੈ।
ਹਾਂਜੀ।
ਤੇ ਲੈ ਵੀ ਸੋਹਣਾ ਕਿੱਤਾ ਹੈ। ਤੇ ਨਵੇਂ ਮੁੰਡਿਆਂ ਨੇ ਬਈ ਕੀ ਮੈਸੇਜ, ਕਿੱਤਾ ਕਰਨ ਵਾਲਾ ਹੈ ਕਿ ਕਿਵੇਂ ਹੈ?
ਨਵੇਂ ਮੁੰਡਿਆਂ ਨੂੰ ਇਹ ਹੈਗਾ ਵੀ ਆਪਾਂ ਕਿੱਤਾ ਕਹਿੰਦੇ ਵੀ ਕਿੱਤਾ ਨਹੀਂ ਮਾੜਾ, ਇੱਕ ਆਪਣਾ ਸਹਾਇਕ ਧੰਦਾ ਨਾਲ ਜੇ ਆਪਣੇ ਨਾਲ, ਜੇ ਮੰਨ ਲਓ ਵੀ ਆਪਾਂ ਖੇਤ ਦਾ ਵੀ ਕੰਮ ਆਪਾਂ ਹੀ ਕਰਨਾ ਅਤੇ ਬੱਕਰੀਆਂ ਵੀ ਆਪਾਂ ਸਾਂਭਣੀਆਂ, ਬੱਕਰੀਆਂ ਨੂੰ ਵੀ ਸੁਬਾਹ ਸ਼ਾਮ ਆਪਾਂ ਹੀ ਸਾਂਭਣਾ ਗਾ, ਅਤੇ ਫਿਰ ਨਹੀਂ ਕਾਮਯਾਬ।
ਹੂੰ। ਸਹੀ ਹੈ। ਹਾਂ। ਬਿਲਕੁਲ। ਠੀਕ ਹੈ।
ਜੇ ਪਰਿਵਾਰ ਆਪਣਾ ਨਾਲ ਸਾਥ ਦਿੰਦਾ, ਆਪਾਂ ਹੁਣ ਖੇਤ ਵੀ ਪਾਣੀ ਲਾਉਣ ਵੀ ਜਾਂਦੇ ਹਾਂ, ਝੋਨਾ ਲੱਗ ਗਿਆ ਉਹਦੇ 'ਚ ਵੀ ਆਪਾਂ ਰੇਹਾਂ ਸਪਰੇਆਂ ਕਰਨ ਜਾਂਦੇ ਹਾਂ, ਅਤੇ ਘਰੇ ਬੱਕਰੀਆਂ ਭੁੱਖੀਆਂ ਮਰੀ ਜਾਂਦੀਆਂ, ਉਹ ਨਹੀਂ।
ਹਾਂ ਹਾਂ। ਠੀਕ ਹੈ।
ਉਹ ਸਹਾਇਕ ਧੰਦਾ ਬਹੁਤ ਵਧੀਆ, ਪਰ ਪਰਿਵਾਰ ਨਾਲ ਸਾਥ ਦਿੰਦਾ, ਸਾਥ ਹੋਵੇ ਫਿਰ ਨਹੀਂ ਮਾੜਾ।
ਸਾਥ ਹੋਵੇ। ਠੀਕ ਹੈ।
ਜਿਵੇਂ ਪਰਿਵਾਰ ਸਾਥ ਦਿੰਦਾ ਨਾ, ਬਹੁਤ ਵਧੀਆ ਧੰਦਾ, ਨਾਲ ਆਪਣੀ ਕਬੀਲਦਾਰੀ ਬਹੁਤ ਵਧੀਆ ਚੱਲਦੀ ਹੈ ਇਹਦੇ ਨਾਲ।
ਠੀਕ ਹੈ।
ਹਾਂਜੀ।
ਤੇ ਸਿੱਖ ਸੁੱਕੇ ਕਿਵੇਂ ਕਰਨ ਵਾਲਾ ਕਿੱਤਾ ਜਾਂ ਇਹ ਕਈ ਦੇਖੋ ਦੇਖ ਵਾਲੇ ਲੱਗਦੇ ਆ ਬਈ ਇਹ ਕਿੱਤੇ 'ਚ ਯਾਰ?
ਦੇਖੋ ਦੇਖ ਤਾਂ ਬਈ ਮੈਂ ਤੁਹਾਨੂੰ ਦੱਸਦਾ ਟਿਵਾਣਾ ਸਾਹਿਬ, ਦੇਖੋ ਦੇਖ ਜਮ੍ਹਾਂ ਨਾ ਕਰੋ। ਮੇਰੇ ਕੋਲੇ ਵੀ ਬਹੁਤ ਸਾਰੇ ਭਰਾ ਆਉਂਦੇ ਆ, ਮੈਂ ਉਹਨਾਂ ਨੂੰ ਇਹੀ ਗੱਲ ਕਹਿਣਾ ਹੁੰਦਾ ਵੀ ਪਹਿਲਾਂ ਤੁਹਾਡਾ ਪਰਿਵਾਰ ਸਾਥ ਦਿੰਦਾ, ਜੇ ਤੁਹਾਡਾ ਪਰਿਵਾਰ ਸਾਥ ਦਿੰਦਾ ਤਾਂ ਇਹਦੇ ਨਾਲ ਤੁਸੀਂ ਚਾਰ ਬੱਕਰੀਆਂ ਰੱਖੋ, ਚਾਰ ਬੱਕਰੀਆਂ ਰੱਖ ਲਓ।
ਹਾਂ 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 ਹਾਂ।
ਚਾਰ ਬੱਕਰੀਆਂ ਦਾ ਤੁਸੀਂ ਉਹਦਾ ਪਹਿਲਾਂ ਦੋ ਚਾਰ ਫਾਰਮਾਂ 'ਤੇ ਜਾਓ, ਟ੍ਰੇਨਿੰਗ ਲਓ।
ਹੂੰ।
ਟ੍ਰੇਨਿੰਗ ਦੇ ਵਿੱਚ ਆਪਾਂ ਨਹੀਂ ਕਹਿੰਦੇ ਵੀ ਕਿਸੇ ਪ੍ਰਾਈਵੇਟ ਤੋਂ ਲਓ, ਸਰਕਾਰੀ ਤੋਂ ਲਓ, ਜਿੱਥੋਂ ਮਰਜ਼ੀ ਲਓ, ਟ੍ਰੇਨਿੰਗ ਜ਼ਰੂਰੀ ਹੈ।
ਠੀਕ ਹੈ।
ਉਹਦੇ ਵਿੱਚ ਇੱਕ ਆਪਾਂ ਨੂੰ ਟੈਂਪਰੇਚਰ ਚੈੱਕ ਕਰਨਾ ਆ ਜਾਂਦਾ, ਕੋਈ ਉਹਦੇ ਬਾਰੇ ਦਵਾਈ ਬੁਖਾਰ ਦਾ ਕੋਈ ਟੀਕਾ ਟੱਲਾ ਲਾਉਣਾ ਉਹਦੇ ਬਾਰੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਾਂ ਨੂੰ ਇਹ ਕੀ ਦਵਾਈ ਦੇਣੀ ਹੈ ਬੁਖਾਰ ਦੇ ਵਿੱਚ।
ਹਾਂ। ਆ ਜਾਂਦਾ ਹੈ। ਹਾਂ।
ਉਹ ਸਾਰਾ ਆਪਾਂ ਕਾਪੀ 'ਤੇ ਨੋਟ ਉਦੋਂ ਕਰ ਲੈਂਦੇ ਹਾਂ ਆਪਾਂ ਜਦੋਂ ਕਿ ਟ੍ਰੇਨਿੰਗ ਦੇ ਉੱਤੇ ਜਾਂਦੇ ਹਾਂ।
ਸਹੀ ਹੈ।
ਇਹ ਸਭ ਤੋਂ ਜ਼ਰੂਰੀ ਹੈ।
ਠੀਕ ਹੈ। ਠੀਕ ਹੈ।
ਦੂਜੇ ਨੰਬਰ 'ਤੇ ਵੀ ਦੇਖੋ ਦੇਖ ਨਾ ਵਾਲਾ ਇਹ ਕੰਮ ਕਰੋ, ਜੇ ਕਰਨਾ ਤਾਂ ਜੇ ਪਰਿਵਾਰ ਆਪਣਾ ਸਾਥ ਦਿੰਦਾ ਤਾਂ ਲਾਜ਼ਮੀ ਕਰੋ, ਕੰਮ ਨਹੀਂ ਮਾੜਾ।
ਹੂੰ। ਠੀਕ ਹੈ। ਕੰਮ ਨਹੀਂ ਮਾੜਾ, ਪਰ ਸਾਥ ਚਾਹੀਦਾ ਨਾਲ, ਹਨਾ?
ਹਾਂ, ਸਾਥ ਚਾਹੀਦਾ।
ਵੀ ਦੇਖੋ ਦੇਖ ਨਾ ਮਗਰ ਪਾਓ ਕਿਸੇ ਦੇ ਚੰਗੇ ਦੇਖ ਕੇ ਐਵੇਂ ਨਾ ਲਿਆ ਕੇ ਬੰਨ ਲਓ ਘਰੇ, ਹਨਾ, ਮੁੜ ਕੇ ਸਾਂਭਣ ਨਾ ਫਿਰ ਫੜਾਉਣੇ ਪੈਂਦੇ ਆ।
ਹਾਂ ਹਾਂ, ਫੜਾਉਣੇ ਪੈਂਦੇ ਆ। ਮੈਂ ਬਹੁਤ ਸਾਰੇ ਭਰਾ ਦੇਖਿਆ ਬੱਕਰੀਆਂ ਬਹੁਤ ਜ਼ਿਆਦਾ ਮਹਿੰਗੀਆਂ ਲੈ ਲੈਂਦੇ ਆ, ਮਗਰੋਂ ਵੇਚਣ ਵੇਲੇ ਫੋਨ ਕਰਦੇ ਆ, ਬਾਈ ਯਾਰ ਸਾਡੀ ਬੱਕਰੀ ਅਸੀਂ 40,000 ਦੀ ਲਈ ਸੀ, ਹੁਣ ਤਾਂ ਇਹ 10,000 ਵੀ ਨਹੀਂ ਦਿੰਦਾ ਕੋਈ।
ਹਾਂ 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 ਹਾਂ
ਪਰ ਉਹ ਇਹੋ ਜਿਹਾ ਕੰਮ ਪਹਿਲਾਂ ਤੁਸੀਂ ਮੰਡੀਆਂ ਦੇਖੋ, ਪੰਜ ਚਾਰ ਮੰਡੀਆਂ 'ਤੇ ਘੁੰਮੋ ਵੀ ਇਹ ਜਾਨਵਰ ਕਿੰਨੇ ਰੁਪਈਆਂ ਦਾ, ਕਿੰਨੇ ਦਾ, ਇਹੋ ਜਿਹਾ ਜਾਨਵਰ ਆਪਾਂ ਨੂੰ ਕਿੰਨੇ ਦਾ ਮਿਲੂਗਾ, ਹੈਂ, ਵੀ ਇਹਦਾ ਰੇਟ ਅੱਜ ਮੰਡੀ 'ਤੇ ਕੀ ਤੈਅ ਹੋ ਰਿਹਾ ਹੈਗਾ, ਵੀ ਇਹ 20,000 ਦੀ ਬੱਕਰੀ ਹੈ, ਇਹ 20,000 ਦੀ ਵਿਕ ਰਹੀ ਹੈ, ਕਿਹੋ ਜਿਹੀ ਹੈ, ਇਹ ਵੀ ਇਹੋ ਜਿਹੀ ਬੱਕਰੀ ਆਪਾਂ ਨੂੰ ਮੰਡੀ ਤੋਂ 20,000 ਦੀ ਵਿਕੀ ਹੈਗੀ, ਅਤੇ ਕੋਈ ਹੋਰ ਕਿਸੇ ਭਰਾ ਕੋਲੇ ਜਾਂਦਾ ਤਾਂ ਉਹ ਬੱਕਰੀ ਦੇ 40,000 ਮੰਗਦਾ, ਖਾਲੀ ਦੇ ਮੰਗੀ ਜਾਂਦੇ ਵਿੱਚ।
ਹਾਂ। ਸਹੀ ਹੈ। ਹਾਂ। ਵੀ ਇਹ ਕਿਹੋ ਜਿਹੀ ਹੈ ਇਹ। ਹਾਂ ਹਾਂ ਹਾਂ। ਸਹੀ ਹੈ।
ਹੈਂ, ਦੇਖ ਕੇ ਲਓ, ਮੰਡੀਆਂ ਸਾਰੀਆਂ ਤੁਰ ਫਿਰ ਕੇ ਦੇਖੋ, ਫਿਰ ਤੁਸੀਂ ਆਪਦਾ ਜਾਨਵਰ ਖਰੀਦੋ।
ਦੇਖ ਕੇ। ਠੀਕ ਹੈ। ਲੈ ਵੀ ਦੋਸਤੋ, ਬਹੁਤ ਚੰਗੀਆਂ ਗੱਲਾਂ ਬਾਈ ਨੇ ਦੱਸੀਆਂ ਤੇ ਗੌਰ ਕਰਿਓ ਸਾਰੀਆਂ ਗੱਲਾਂ ਤੇ। ਜੇ ਕੋਈ ਹੋਰ ਬਾਈ ਤੋਂ ਜਾਣਕਾਰੀ ਵਗੈਰਾ ਲੈਣੀ ਹੁੰਦੀ ਹੈ ਨਾ, ਥੋੜ੍ਹੀ ਬਹੁਤ ਕੋਈ ਗੱਲ ਪੁੱਛਣੀ ਹੁੰਦੀ ਹੈ, ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਨੇ ਕੋਈ ਚੰਗੀ ਬੱਕਰੀ ਹੈ, ਕਿਸੇ ਕੋਲ ਚੰਗੀ ਹੈ, ਸ਼ੌਂਕ ਰੱਖਦਾ ਕੋਈ ਵੀਰ ਇੱਕ ਦੋ ਬੱਕਰੀਆਂ ਚੰਗੀਆਂ ਦਾ, ਤਾਂ ਵੀਰ ਤੋਂ ਕੋਈ ਕ੍ਰੋਸ ਕਰਵਾਉਣੀ ਹੈ ਤਾਂ ਉਹਦਾ ਵੀ ਕੋਈ ਖਰਚ ਪੱਠਾ ਨਹੀਂ ਲੈਂਦਾ ਬਾਈ, ਤੇ ਉਹਦੇ ਲਈ ਵੀ ਸੰਪਰਕ ਕਰ ਸਕਦੇ ਹੋ। ਪਰ ਬੱਕਰੀ ਦੇ ਤੁਹਾਡੇ ਕੋਈ ਬਿਮਾਰੀ ਨਾ ਹੋਵੇ, ਬੱਕਰੀ ਸਹੀ ਸਲਾਮਤ ਹੋਵੇ ਤੇ ਚੰਗੀ ਹੋਵੇ ਬੱਕਰੀ। ਤੇ ਕੋਈ ਜਾਣਕਾਰੀ ਵਗੈਰਾ ਲੈਣੀ ਹੈ, ਪੁੱਛਣਾ ਦੱਸਣਾ ਕੁਛ ਬੱਕਰੀ ਬਾਰੇ ਜਾਂ ਬੱਚਿਆਂ ਬਾਰੇ, ਉਹ ਵੀ ਬਾਈ ਤੋਂ ਜਾਣਕਾਰੀ, ਚੰਗੀ ਐਕਸਪੀਰੀਅੰਸ ਆ ਬਾਈ ਕੋਲ, ਕਾਫੀ ਟਾਈਮ ਤੋਂ ਕੰਮ ਕਰਦੇ ਆ ਰਹੇ ਨੇ।
ਤਾਂ ਬਾਈ ਦਾ ਪਿੰਡ ਹੈਗਾ ਭਗਵਾਨਗੜ੍ਹ, ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ?
ਬਠਿੰਡਾ ਜੀ, ਹਾਂਜੀ।
ਬਠਿੰਡਾ ਹੀ ਪੈਂਦਾ ਨਾ? ਜ਼ਿਲ੍ਹਾ ਬਠਿੰਡਾ ਪੈਂਦਾ ਤੇ ਸੰਗਤ ਮੰਡੀ ਤੋਂ 9 ਕਿਲੋਮੀਟਰ ਰਹਿ ਜਾਂਦਾ ਸਾਈਡ ਤੇ ਪਿੰਡ ਇਹ। ਤੇ ਜੇ ਕਿਸੇ ਨੇ ਆ ਕੇ ਦੇਖਣਾ ਫਾਰਮ ਤਾਂ ਆ ਵੀ ਸਕਦਾ ਵੀਰ, ਕਿਸੇ ਨੇ ਕੰਮ ਕਰਨ ਲਈ ਜਾਣਕਾਰੀ ਲੈਣੀ ਹੈ, ਕੋਈ ਸਿੱਖਣਾ ਕੁਛ, ਉਹ ਵੀ ਕਰਿਓ ਸੰਪਰਕ ਵੀਰ ਨਾਲ। ਤੇ ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ ਬਾਈ ਟਾਈਮ ਦੇਣ ਲਈ।
ਧੰਨਵਾਦ ਬਾਈ ਜੀ ਤੁਹਾਡਾ ਵੀ ਟਿਵਾਣਾ।
ਛੋਟੇ ਢਿੱਲੋਂ, ਧੰਨਵਾਦ ਬਾਈ।
ਸਤਿ ਸ਼੍ਰੀ।